ਹਜੇ ਬੀਤੇ ਕੁਝ ਦਿਨ ਪਹਿਲਾਂ ਹੀ ਪਟਿਆਲਾ ਦੇ ਵਿੱਚ ਜ਼ਹਿਰੀਲਾ ਕੇਕ ਖਾਣ ਕਾਰਨ ਬੱਚੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ ਤੇ ਜਿਸ ਤੋਂ ਬਾਅਦ ਫੂਡ ਵਿਭਾਗ ਵੀ ਚੌਕਸ ਨਜ਼ਰ ਆਇਆ ਸੀ। ਪਰ ਫਿਰ ਵੀ ਇਹ ਸਵੀਟ ਸ਼ਾਪਸ ਵਾਲੇ ਇਹਨਾਂ ਗੱਲਾਂ ਨੂੰ ਧਿਆਨ ਨਾਲ ਨਹੀਂ ਲੈ ਰਹੇ ਤੇ ਫਿਰ ਵੀ ਖਾਣਿਆਂ ਨੂੰ ਬਣਾਉਣ ਦੇ ਵਿੱਚ ਵੱਡੀਆਂ ਅਣਗਹਿਲੀਆਂ ਕੀਤੀਆਂ ਜਾ ਰਹੀਆਂ ਨੇ। ਤੇ ਹੁਣ ਤਾਜ਼ਾ ਮਾਮਲਾ ਲੁਧਿਆਣਾ ਦੀ ਸਵੀਟ ਸ਼ਾਪ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਸਵੀਟ ਸ਼ਾਪ ਦੇ ਵਿੱਚ ਵੱਡੀ ਅਣਗਹਿਲੀ ਕੀਤੀ ਗਈ ਹੈ। ਦਰਅਸਲ ਇੱਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਪਰਿਵਾਰ ਦੇ ਲਈ ਮੰਚੂਰੀਅਨ ਬਣਵਾਇਆ ਗਿਆ ਸੀ ਤੇ ਜਦੋਂ ਉਸਨੇ ਘਰੇ ਜਾ ਕੇ ਮੰਚੂਰੀਅਨ ਬੱਚਿਆਂ ਨੂੰ ਪਰੋਸਿਆ ਤਾਂ ਇੱਕ ਦੋ ਪੀਸ ਖਾਣ ਤੋਂ ਬਾਅਦ ਬੱਚਿਆਂ ਨੂੰ ਅਜਿਹਾ ਲੱਗਿਆ ਕਿ ਇਸ ਵਿੱਚ ਕੁਝ ਹੈ ਜੋ ਆਵਾਜ਼ ਕਰ ਰਿਹਾ ਹੈ। ਜਦੋਂ ਧਿਆਨ ਨਾਲ ਦੇਖਿਆ ਗਿਆ ਤਾਂ ਪਲੇਟ ਦੇ ਵਿੱਚੋਂ ਕਾਕਰੋਚ ਨਿਕਲਿਆ ਤੇ ਹੁਣ ਖਾਣ ਵਾਲੀ ਚੀਜ਼ ਦੇ ਵਿੱਚੋਂ ਕਾਕਰੋਚ ਮਿਲਣਾ ਕਿਸੇ ਵੱਡੀ ਲਾਪਰਵਾਹੀ ਤੋਂ ਘੱਟ ਨਹੀਂ ਹੈ। ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪੂਰੇ ਮਾਮਲੇ ਦੇ ਉੱਤੇ ਮੰਚੂਰੀਅਨ ਵਾਲੇ ਨੇ ਫਿਰ ਕੀ ਕਿਹਾ।
ਅਸੀਂ ਨਾ ਲਿਆਂਦਾ ਸੀਗਾ ਮੇਰੇ ਪਾਪਾ ਨੇ ਮੰਚੂਰੀਅਨ ਤੇ ਅਸੀਂ ਪਲੇਟ ਦੇ ਅੰਦਰ ਪਾਇਆ ਸੀਗਾ ਤੇ ਮੈਂ ਇੱਕ ਪੀਸ ਖਾਧਾ ਸੀਗਾ ਤੇ ਉਹ ਥੱਲੇ ਨਾ ਉਹ ਸੀਗਾ ਤੇ ਅਸੀਂ ਦੁਕਾਨ ਤੇ ਵੀ ਗਏ ਸੀਗੇ, ਉਹਨੂੰ ਕਿਹਾ ਸੀਗਾ ਤੇ ਉਹ ਮੰਨਣ 'ਚ ਨਹੀਂ ਆਉਂਦਾ ਸੀਗਾ ਤੇ ਅਸੀਂ ਹੁਣ ਥਾਣੇ 'ਚ ਵੀ ਜਾ ਕੇ ਆਏ ਸੀਗੇ, ਪੁਲਿਸ ਚੌਂਕੀ, ਤੇ ਪੁਲਿਸ ਵਾਲੇ ਕਹਿੰਦੇ ਫੋਨ ਕਰੋ, ਉੱਥੇ ਅਸੀਂ ਫੋਨ ਵੀ ਦਿੱਤਾ ਸੀਗਾ।
ਕਿੰਨੇ ਕਿੰਨੇ ਕੁ ਪੀਸ ਖਾਦੇ ਮੰਚੂਰੀਅਨ ਤੁਸੀਂ ਖਾਧੇ?
ਹਾਂਜੀ, ਇੱਕ ਪੀਸ ਖਾਧਾ ਸੀ ਬਸ।
ਕੀ ਖਾਧਾ?
ਆ ਕੋਕਰੇਚ ਨਿਕਲਿਆ।
ਇਹ ਕੀ ਚੀਜ਼ ਹੈ?
ਕੋਕਰੇਚ।
ਤੁਸੀਂ ਖਾਧੇ ਆ ਮੰਚੂਰੀਅਨ ਇਹਦੇ ਵਿੱਚੋਂ?
ਮੈਂ ਖਾਧੇ ਸੀ, ਬਾਅਦ ਚ ਮੇਰੇ ਭਰਾ ਨੇ ਖਾਧਾ।
ਅੱਛਾ।
ਉਸ ਤੋਂ ਬਾਅਦ ਉਹਨੇ ਇੱਕ ਪੀਸ ਲਿੱਤਾ, ਉਹਨੇ ਦੇਖਿਆ ਕਿ ਇਹ 'ਚ ਕੋਕਰੇਚ ਆ।
ਅੱਛਾ ਜੀ, ਫਿਰ ਤੁਸੀਂ ਪਾਪਾ ਨੂੰ ਦੱਸਿਆ ਕਿ ਮੰਮੀ ਨੂੰ?
ਬਾਅਦ ਚੋਂ ਇਹਨੇ ਕਿਹਾ। ਬਾਕੀ ਫਿਰ ਇਹ ਗਏ ਥਾਣੇ 'ਚ।
ਅੱਛਾ।
ਪਹਿਲਾਂ ਤਾਂ
ਪਲੇਟ ਚੱਕੀ, ਚਾਵਲਾ ਸਵੀਟ ਸ਼ਾਪ ਤੇ ਚਲਾ ਗਿਆ, ਠੀਕ ਆ। ਉਹ ਮੰਨਣ ਵਿੱਚ ਨਹੀਂ ਸੀ ਆ ਰਹੇ। ਉੱਥੇ ਮੈਂ ਖੜ੍ਹ ਕੇ ਵੀਡੀਓ ਬਣਾਈ, ਸਾਰਾ ਕੁਛ ਕੀਤਾ, ਠੀਕ ਆ। ਤੇ ਉਹ ਵੀਡੀਓ ਫਿਰ ਮੈਂ ਫੇਸਬੁੱਕ ਤੇ ਪਾਈ ਸੀ ਤੇ ਉਹਦੇ ਬੇਸਿਕ ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ।
ਇਹ ਕਿੱਥੇ ਹੈ ਚਾਵਲਾ ਸਵੀਟ ਸ਼ਾਪ, ਕਿੱਥੇ ਪੈਂਦਾ ਜੀ?
ਨਿਊਜ਼ ਇਹ ਪੈਂਦਾ ਜੀ ਆਪਣੇ ਮਿਹਰਬਾਨ, ਹਾਂਜੀ, ਰਾਹੋਂ ਰੋਡ।
ਇੱਕ ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨੀ ਮਤਲਬ ਜਿਹੜਾ ਹੈ ਇੱਕ ਬੱਚੀ ਦੇ ਜਨਮ ਦਿਨ ਤੇ ਕੇਕ ਦੇ ਕਾਰਨ, ਜਿਹੜੇ ਕੇਕ ਖਾਣ ਦੇ ਕਾਰਨ ਮੌਤ ਹੋ ਗਈ ਸੀ ਪਟਿਆਲੇ ਦੇ ਵਿੱਚ, ਤੇ ਉਹਦੇ ਬਾਰੇ ਤੁਸੀਂ ਮਤਲਬ ਕੀ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਉਹੀ ਚੀਜ਼ ਦੇ ਡਰ ਤੇ ਤਾਂ ਮੈਂ ਆਹ ਵੀਡੀਓ ਬਣਾ ਕੇ ਪਾਈ ਸੀ ਕਿ ਕੱਲ੍ਹ ਨੂੰ ਉਹ ਜਿੱਦਾਂ ਬੱਚੀ ਨੂੰ ਕੁਛ ਹੋ ਗਿਆ, ਅੱਜ ਤੱਕ ਉਹਨਾਂ ਨੂੰ ਸੁਣਵਾਈ ਇਨਸਾਫ ਨਹੀਂ ਮਿਲਿਆ, ਠੀਕ ਆ। ਇੱਦਾਂ ਹੀ ਮੇਰਾ ਬੱਚਾ ਖਾ ਲੈਂਦਾ, ਕੱਲ੍ਹ ਨੂੰ ਉਹਨੂੰ ਕੁਛ ਹੋ ਜਾਂਦਾ, ਦੁਕਾਨਦਾਰ ਤਾਂ ਆਪਣਾ ਪੱਲਾ ਝਾੜ ਜਾਂਦੇ ਆ, ਠੀਕ ਆ, ਤੇ ਇਹਨਾਂ ਨੂੰ ਕੁਛ ਹੋ ਜਾਂਦਾ, ਕੌਣ ਜ਼ਿੰਮੇਵਾਰ ਸੀ ਫਿਰ?
ਤੁਸੀਂ ਉੱਥੇ ਕੋਈ ਪੁਲਿਸ ਪ੍ਰਸ਼ਾਸਨ ਨਾਲ ਸੰਪਰਕ ਕੀਤਾ ਉਸ ਟਾਈਮ?
ਪੁਲਿਸ ਸਭ ਨਾਲ ਸੰਪਰਕ ਕੀਤਾ ਤੇ ਕਾਲ ਵੀ ਕੀਤੀ ਸੀ ਪੁਲਿਸ ਨੂੰ, ਤੇ ਉਹ ਕਹਿੰਦੇ ਆਪਣਾ ਫੂਡ ਫੂਡ ਸਪਲਾਈ 'ਤੇ ਫੋਨ ਕਰੋ, ਉੱਥੇ ਵੀ ਕੀਤਾ, ਉੱਥੇ ਵੀ ਕੋਈ ਰਿਸਪੋਂਸ ਨਹੀਂ ਆਇਆ।
ਸਪਲਾਈ।
112 'ਤੇ ਕਾਲ ਕੀਤੀ, ਉੱਥੇ ਕਾਲ ਬਿਜੀ ਜਾਏਗੀ, ਉੱਥੇ ਵੀ ਕੋਈ ਕਾਲ ਨਹੀਂ ਲੱਗੀ ਆਪਣੀ।
ਯਾਨੀ ਤੁਹਾਨੂੰ ਕੋਈ ਰਿਸਪੌਂਸ ਨਹੀਂ ਕਿਸੇ ਪਾਸੇ ਤੋਂ, ਤੁਹਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ।
ਕੁਛ ਨਹੀਂ ਆਇਆ ਰਿਸਪੋਂਸ, ਨਾ ਕੋਈ ਗੱਲ ਹੀ ਨਹੀਂ ਹੋਈ ਆਪਣੀ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਆਪਾਂ ਨੂੰ ਕੀ, ਆਪਾਂ ਨੂੰ ਇਹੀ ਚਾਹੀਦਾ ਵੀ ਮਾਂ ਬਾਪ ਨੂੰ ਕਿ ਬਾਹਰਲੀਆਂ ਚੀਜ਼ਾਂ ਬੰਦ ਕਰੋ, ਬਾਹਰ ਜੋ ਵੀ ਆ ਗੰਦ ਮੰਦ ਪਰੋਸਦੇ ਆ, ਠੀਕ ਆ। ਜੋ ਵੀ ਚੀਜ਼ ਦੇਣੀ ਆ ਮਾਂ ਬਾਪ ਨੇ ਹੱਥੀਂ ਬਣਾ ਕੇ ਜਵਾਕਾਂ ਨੂੰ ਉਹ ਚੀਜ਼ਾਂ ਖਿਲਾਉਣ, ਨਾ ਕਿ
ਤੇ ਇਹੋ ਜਿਹੇ ਜਿਹੜੇ ਦੁਕਾਨਦਾਰ ਹੈਗੇ, ਜਿਹੜੇ ਇਹੋ ਜਿਹੇ ਗਲਤ ਚੀਜ਼ਾਂ ਵੇਚਦੇ ਆ, ਉਹਨਾਂ ਦੇ ਖਿਲਾਫ ਕਿਹੋ ਜਿਹੀ ਕਾਰਵਾਈ ਚਾਹੁੰਦੇ ਹੋ?
ਉਹਨਾਂ ਦੇ ਖਿਲਾਫ ਚਲੋ ਕਾਰਵਾਈ ਤਾਂ ਚਲੋ ਆਪਾਂ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਨੂੰ ਆਪਣੇ ਆਪ ਚਾਹੀਦਾ ਵੀ ਅਸੀਂ ਚੀਜ਼ ਦਿੰਦੇ ਹਾਂ ਕਿ ਅਸੀਂ ਦੁਕਾਨ ਖੋਲ੍ਹੀ ਆ, ਅਸੀਂ ਪਿੱਛੇ ਆਪਣਾ ਸਫਾਈ ਦਾ ਧਿਆਨ ਰੱਖੀਏ।
ਲਿੰਕ ਕੀਤੀ ਹੋਈ ਸੀ।
ਹੂੰ, ਠੀਕ ਹੈ।
ਜਿਹੜਾ ਇੰਚਾਰਜ ਸੰਧੂ ਆ ਨਾ, ਉਹ ਵੀ ਮੇਰਾ ਆੜੀ ਆ।
ਹੂੰ ਹੂੰ
ਉਹ ਵੀ ਰਾਤੀ ਮੇਰੇ ਕੋਲ ਆਇਆ ਸੀ, ਕਹਿੰਦਾ ਚੱਲ ਉਹ ਤਾਂ ਦੁਕਾਨ ਹੀ ਮੇਰੀ ਆ, ਤੂੰ ਉਲਾਂਭਾ ਲੈ ਕੇ, ਉਹ ਤਾਂ ਦੁਕਾਨ ਹੀ ਮੇਰੀ ਆ।
ਹੂੰ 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 ਹੂੰ
ਉਹ ਆ ਗਏ ਰਾਤੀ ਇੱਥੇ ਮੇਰੇ ਕੋਲ ਦੋ ਮੁਲਾਜ਼ਮ।
ਹੂੰ।
ਕਿੰਨਾ ਟਾਈਮ ਹੋ ਗਿਆ ਭਾਈ ਦੁਕਾਨ ਕਰਦੇ ਨੂੰ ਤੁਹਾਨੂੰ?
35 ਸਾਲ।
35 ਸਾਲਾਂ 'ਚ ਪਹਿਲਾਂ ਕਦੇ ਕੋਈ ਮੁੱਦਾ ਇੱਦਾਂ ਦਾ ਆਇਆ?
ਮੈਂ ਕਿਹਾ ਜ਼ਿੰਦਗੀ ਨਹੀਂ ਹੋਈ, ਸਾਡਾ ਨਾਮ ਹੀ ਇੰਨਾ ਫੇਮਸ ਹੈ ਰੋਡ ਤੇ।
ਫਿਰ ਜੇ ਹੁਣ ਆਇਆ ਮੈਟਰ ਮੰਨ ਲਓ, ਤਾਂ ਹੀ ਅਸੀਂ ਤੁਹਾਡੇ ਕੋਲੇ ਆਏ ਹਾਂ।
ਨਹੀਂ ਨਹੀਂ ਨਹੀਂ, ਉਹ ਦੇਖੋ, ਜਿਹੜਾ ਬੰਦਾ ਲੈ ਕੋਈ ਖਾਲੀ ਭਾਂਡਾ ਹੁੰਦਾ ਨਾ, ਜਦੋਂ ਆਪਾਂ ਰੈਕ 'ਚੋਂ ਖਾਲੀ ਭਾਂਡਾ ਹੈਗਾ ਚੱਕਦੇ ਆ, ਪਹਿਲਾਂ ਉਹਦਾ ਮਤਲਬ ਕੀ ਹੁੰਦਾ?
ਹਾਂ। ਹੂੰ
ਭਾਂਡੇ ਨੂੰ ਚੱਕ ਕੇ ਕੀ ਕਰਨਾ ਆਪਾਂ?
ਧੋਣਾ ਹੀ ਹੁੰਦਾ ਨਾ।
ਧੋਣਾ ਹੀ ਹੁੰਦਾ ਨਾ।
ਹੂੰ
ਜਦੋਂ ਜਲਦਬਾਜ਼ੀ 'ਚ ਆਪਾਂ ਮਾਲ ਪਾਤਾ, ਜਿਹੜਾ ਕਾਕਰੋਚ ਕੀੜਾ ਮਿਲਣਾ ਤੁਹਾਨੂੰ ਖਾਲੀ ਭਾਂਡੇ 'ਚੋਂ ਹੀ ਮਿਲਣਾ, ਭੱਠੀ ਦੇ ਨੇੜੇ ਕਿਸੇ ਚੀਜ਼ ਨੇ ਨਹੀਂ ਆਉਣਾ।
ਹੂੰ
90-100 ਡਿਗਰੀ ਤੇ ਟੈਂਪਰੇਚਰ ਤੇ ਤੜਕਾ ਲੱਗਦਾ। ਜਦੋਂ ਪਿਆਜ਼ ਵਿੱਚ ਸਿੱਟਦੇ ਆ ਨਾ, ਪਿਆਜ਼ਾਂ ਦਾ ਤਬਾਹ ਹੋ ਜਾਂਦਾ, ਟਮਾਟਰ ਗਲ ਜਾਂਦੇ ਆ, ਸ਼ਿਮਲਾ ਮਿਰਚ ਗਲ ਜਾਂਦੀ ਆ, ਤੇ ਕੀੜਾ ਉੱਤੇ ਐ ਬੈਠਾ ਰਹੂਗਾ? ਦੱਸੋ।
ਹੂੰ ਗੋਲ ਉਹ ਕੀੜਾ ਤਾਂ ਦੇਖਣ ਨੂੰ ਭੁੱਜਿਆ ਹੋਇਆ ਲੱਗਦਾ, ਉਹ ਜਿੱਦਾਂ ਭੁੱਜਿਆ ਹੋਇਆ ਕੀੜਾ ਹੁੰਦਾ।
ਨਹੀਂ, ਜਦੋਂ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਸਾਰਾ ਦੱਸ ਦਿੰਦਾ। ਜਦੋਂ ਭਾਂਡੇ 'ਚ ਕੀੜਾ ਹੁੰਦਾ ਨਾ, ਜਦੋਂ ਮੈਂ ਤੁਹਾਨੂੰ ਮੰਚੂਰੀਅਨ ਬਣਵਾ ਦਿੰਦਾ, ਤੁਸੀਂ ਇੱਕ ਗਰਮ ਮੰਚੂਰੀਅਨ ਮੈਨੂੰ ਖਾ ਕੇ ਦਿਖਾ ਦਿਓ, ਗਰਮ ਐਦਾਂ ਚੱਕ ਕੇ ਪਲੇਟ 'ਚ ਐਦਾਂ।
ਹੂੰ ਹੂੰ
ਜਦੋਂ ਗਾਹਕ ਮੰਚੂਰੀਅਨ ਖਾਂਦਾ ਨਾ, ਅੱਧਾ ਘੰਟਾ ਠੰਡਾ ਕਰਕੇ ਫੇਰ ਖਾਂਦਾ।
ਹੂੰ
ਮੰਚੂਰੀਅਨ ਦਾ ਇੰਨੀ ਹੀਟ ਓਵਰ ਹੁੰਦੀ ਆ ਕਿ ਉਹ ਮੰਚੂਰੀਅਨ ਦੇ ਵਿੱਚ ਵੀ ਹੀਟ ਵੜ ਜਾਂਦੀ ਹੈ ਤੇ ਗ੍ਰੇਵੀ 'ਚ ਵੀ ਹੀਟ ਹੁੰਦੀ ਆ, ਤੇ ਉਹਨਾਂ ਨੇ ਜਦੋਂ ਪਾਇਆ ਆ, ਉਹ ਨਾਲੇ ਉਹ ਤੇ ਸਲਿਮ ਹੋ ਗਿਆ।
ਹੂੰ
ਜੇ ਤੜਕੇ 'ਚ ਜਾਵੇ ਨਾ, ਤੜਕੇ 'ਚ ਤਾਂ ਉਹਨੇ ਬਚਣਾ ਹੀ ਨਹੀਂ ਜੀ।
ਜਾਣੀ ਤੁਹਾਡੇ ਹੁਣ ਕਹਿਣ ਦਾ ਮਤਲਬ ਹੈ ਵੀ ਜਿਹੜਾ ਕੋਕਰੇਚ ਹੈਗਾ ਉਹ ਤੁਹਾਡੇ ਮਤਲਬ ਦੁਕਾਨ ਦੇ ਵਿੱਚ ਮਤਲਬ ਬਣਾਉਣ ਦੇ ਵਿੱਚ, ਮੰਚੂਰੀਅਨ ਦੇ ਵਿੱਚ ਨਹੀਂ ਹੈ।
ਨਹੀਂ ਨਾ ਜੀ ਨਾ, ਸਾਡੇ ਕੋਲ, ਮੇਰੇ ਕੋਲ ਸਾਰੀ ਇੰਡਸਟਰੀ ਸਮਾਨ ਲਿਆਂਦੀ ਹੈ, ਜਿੰਨੀਆਂ ਵੀ ਇੱਥੇ ਆ ਸਾਰੇ ਬੰਦੇ, ਪੁਲਿਸ ਵਾਲੇ ਵੀ ਮੇਰੇ ਕੋਲ। ਪਰਸੋਂ ਵੀ ਮੈਡਮ ਬਰਗਰ ਖਾ ਕੇ ਗਈ ਹੈ। ਪਰਸੋਂ ਮੈਡਮ ਬਰਗਰ ਖਾ ਕੇ, ਦੁਕਾਨ ਖੋਲ੍ਹੀ ਨਹੀਂ ਸੀ ਅਜੇ, ਖੋਲ੍ਹਦਾ ਪਿਆ ਸੀ ਮੁੰਡਾ, ਕਹਿੰਦੀ ਬਰਗਰ ਮੈਂ 10 ਮਿੰਟ ਲੱਗਣੇ, ਕਹਿੰਦੀ ਬਣਾ ਦੇ, ਮੈਂ ਤਾਂ ਖਾ ਕੇ ਜਾਣਾ। ਸੰਧੂ ਨਾਲ ਹੁੰਦੀ ਆ ਉਹ ਮੈਡਮ।
ਹੂੰ
ਸੰਧੂ ਵੀ ਮੇਰੇ ਕੋਲ ਦਿਹਾੜੀ ਦੋ ਵਾਰੀ ਚਾਹ ਪੀ ਕੇ ਜਾਂਦਾ, ਮੰਚੂਰੀਅਨ ਬਰਗਰ ਸਭ ਲੈ ਕੇ ਜਾਂਦਾ।
ਠੀਕ ਹੈ।
ਤੇ ਜਿਹੜੇ ਪਹਿਲਾਂ ਇੰਚਾਰਜ ਸੀ ਲੰਬਾ ਜਿਹਾ ਬਾਊ ਨਵੇਂ ਸ਼ਹਿਰ ਦਾ, ਉਹ ਵੀ ਮੇਰੇ ਕੋਲ ਹੁਣ ਸੁਭਾਸ਼ ਨਗਰ ਆ ਕੇ ਮੇਰੇ ਕੋਲ ਲੈ ਕੇ ਜਾਂਦਾ।
ਹੂੰ ਇਹ ਤਾਂ ਚਲੋ ਦੁਕਾਨਾਂ ਤਾਂ ਚੱਲਦੀਆਂ ਨੇ, ਜਿਹੜੀਆਂ ਪੁਰਾਣੀਆਂ ਦੁਕਾਨਾਂ ਹੈਗੀਆਂ, ਬਟ ਇਹੀ ਹੈ ਵੀ ਮਤਲਬ ਕੋਕਰੇਚ ਆਇਆ ਸੀ, ਉਹ ਸਾਡੇ ਕੋਲ ਵੀਡੀਓ ਪਹੁੰਚੀ, ਅਸੀਂ ਉਹਦੇ ਪ੍ਰਤੀ ਤੁਹਾਡਾ ਕੋਈ ਪੁੱਛਣਾ ਵੀ ਸਪਸ਼ਟੀਕਰਨ, ਤੁਸੀਂ ਕਹਿਣਾ ਕੀ ਚਾਹੁੰਦੇ ਹੋ?
ਕੋਈ ਆਪਾਂ ਤੁਹਾਡਾ ਪੱਖ ਲੈਣ ਆਏ ਬ੍ਰਦਰ, ਏਦਾਂ ਦੀ ਗੱਲ ਨਹੀਂ ਕਿ ਆਪਾਂ ਤੁਹਾਡੇ ਐਂਟੀ ਚੱਲ ਰਹੇ ਹਾਂ।
ਠੀਕ ਹੈ, ਪੱਖ ਲੈਣ ਆਏ ਆ। ਜੇ ਤਾਂ ਤੁਸੀਂ ਪੱਖ ਰੱਖੋਗੇ ਤਾਂ ਵੀ ਤੁਹਾਡੀ ਇੱਛਾ, ਨਹੀਂ ਰੱਖੋਗੇ ਤਾਂ ਵੀ ਕੋਈ ਦਿੱਕਤ ਨਹੀਂ ਹੈ।
ਉਹ ਵਧੀਆ ਸਗੋਂ ਤੁਸੀਂ ਦੱਸੋ ਕਿ ਭਾਈ ਏਦਾਂ ਕਰਕੇ ਸਾਡੇ ਕੋਲੋਂ ਲੈ ਕੇ ਗਏ ਆ ਉਹ।
ਸਾਡੇ ਕੋਲ ਤਾਂ ਦੇਖੋ ਜੀ, ਜਦੋਂ ਸਾਡੇ ਕੋਲ ਪਊਗਾ ਨਾ, ਹੁਣ ਉਹ ਆ ਨਾ ਪ੍ਰਕਾਸ਼ ਚਿਕਨ,
ਹੂੰ ਹੂੰ
ਅਸੀਂ ਉੱਥੇ ਰੋਟੀ ਖਾਂਦੇ ਹਾਂ। ਤੇ ਜਿਹੜਾ ਕਚਹਿਰੀ ਦੇ ਸਾਹਮਣੇ ਬੰਟੂ ਚਿਕਨ ਵਾਲਾ, ਅਸੀਂ ਉੱਥੇ ਵੀ ਰੋਟੀ ਖਾਂਦੇ ਹਾਂ। ਪ੍ਰਕਾਸ਼ ਚਿਕਨ ਵਾਲੇ ਦੇ ਕੀ ਕੀਤਾ ਬੰਦੇ ਨੇ, ਬੈਠਿਆਂ ਬੈਠੇ ਹੀ ਚੂਹਾ ਲੈ ਗਿਆ ਲਿਫਾਫੇ 'ਚ ਪਾ ਕੇ।
ਉਹ ਪਤਾ ਭਾਜੀ, ਬੜਾ ਇਸ਼ੂ ਬਣਿਆ ਸੀ।
ਚੂਹਾ ਵਿੱਚ ਪਾ ਕੇ ਅੱਗੇ।
ਉਹਦਾ ਦੱਸਿਆ ਉਹਨੇ, ਕਹਿੰਦਾ ਮੇਰੀ ਲੱਗਦੀ ਸੀ, ਉਹਨੇ ਦੱਸਿਆ।
ਹਾਂ। ਹੈਂ?
ਉਹਦਾ ਸਪਸ਼ਟੀਕਰਨ ਵੀ ਆਇਆ ਸੀ ਬਾਅਦ ਵਿੱਚ, ਉਹਨੇ ਦੱਸਿਆ ਕਿ ਮੇਰੀ ਇਹਨਾਂ ਲੱਗਦੀ ਸੀ, ਮੈਂ ਜਾਣ ਕੇ ਕੀਤਾ।
ਹਾਂ।
ਉਹ ਤਾਂ ਸਾਨੂੰ ਪਤਾ, ਗੱਲ ਤਾਂ ਹੋਈ ਹੈ ਨਾ ਭਾਜੀ।
ਹਾਂ, ਬਸ। ਹੁਣ ਪਹਿਲਾਂ ਮਿਹਰਬਾਨ ਸੀਗੀ ਸਾਡੀ ਦੁਕਾਨ। ਸਾਡੇ ਬੰਦੇ ਨੂੰ ਦੁਕਾਨਾਂ ਵਾਲੇ ਕਹਿੰਦੇ ਸੀ, ਤੈਨੂੰ ਅਸੀਂ ਲੱਖ ਰੁਪਏ ਦਿੰਦੇ, ਤੂੰ ਭੱਜ ਜਾ, ਵੀ ਕੰਮ ਬੰਦ ਹੋ ਜੂ, ਗਾਹਕ ਸਾਡੇ ਵਾਲਾ ਜੀ।
ਹੂੰ
ਸਾਡੀ ਹਜੇ ਵੀ 100 ਪੈਕਟ ਦੀ ਸੇਲ ਆ, 20 ਪੈਕਟ ਸਾਡੇ ਨੂਡਲ ਲੱਗਦੇ ਆ, ਇੱਕ ਟੋਕਰਾ ਮੰਚੂਰੀਅਨ ਦਾ ਲੱਗਦਾ ਸਾਡੀ ਦੁਕਾਨ ਤੇ।
ਹੂੰ
ਔਰ ਸਾਡੀ ਦੁਕਾਨ ਦਾ ਇੰਨਾ ਸਮਾਨ ਫੇਮਸ ਆ। ਤੇ ਆਹ ਪਹਿਲਾ ਬੰਦਾ ਸੀ ਜਿਹੜਾ ਰਾਤੀ ਕੋਈ ਨੇ ਭਾਂਡੇ ਭੁੰਡੇ 'ਚ ਪਾਇਆ ਹੋਣਾ ਗਲਤ ਮਲਤ 'ਚ ਤੇ ਲੈ ਕੇ ਆ ਗਿਆ ਸਾਡੇ ਕੋਲ। ਮੈਂ ਤੁਹਾਨੂੰ ਕਿਹਾ, ਦੋਸਤ, ਤੂੰ ਜਿੱਥੇ ਜਾਣਾ ਚਲੇ ਜਾ, ਲੈਬੋਰਟਰੀ ਲੈ ਜਾ ਇਹਨੂੰ, ਫੂਡ ਸਪਲਾਈ 'ਚ ਲੈ ਜਾ, ਜਿੱਥੇ ਮਰਜ਼ੀ ਲੈ ਜਾ।
ਚਲੋ। ਹੂੰ
ਸਾਰੇ ਮਹਿਕਮੇ ਵਿਕਦੇ ਆ, ਸਾਰੇ ਮਹਿਕਮੇ ਵਿਕਦੇ ਆ,
ਬਿਲਕੁਲ, ਉਹ ਤਾਂ ਹੈ ਹੀ ਆ, ਉਹ ਤਾਂ ਹੈ ਹੀ ਆ।
ਠੀਕ ਹੈ।
ਸਾਰੇ ਮਹਿਕਮੇ ਵਿਕਦੇ ਆ। ਤੇ ਕਾਲ ਜਦੋਂ ਜਾਂਦੀ ਆ, ਸਭ ਤੁਹਾਡਾ ਬੰਦਾ, ਕੋਈ ਗੱਲ ਨਹੀਂ। ਤੇ ਉਹਦੀ ਰਾਤ ਡਰਿੰਕ ਕੀਤੀ ਹੋਈ ਸੀ।
ਚਲੋ, ਇਹ ਤਾਂ ਸਾਨੂੰ ਹੁਣ ਪਤਾ ਨਹੀਂ, ਮਤਲਬ ਬੰਦਾ ਡਰਿੰਕ ਕੀਤੀ ਹੋਈ ਸੀ ਜਾਂ ਨਹੀਂ ਕੀਤੀ ਹੋਈ ਸੀ।
ਦੇਖੋ,
ਹਲੇ ਉਸ ਬੰਦੇ ਨੂੰ ਅਸੀਂ ਮਿਲੇ ਨਹੀਂ ਹੈਗੇ, ਠੀਕ ਹੈ।
ਜੇ ਕੀੜਾ ਹੋਵੇ ਨਾ, ਕੀੜੇ ਦਾ ਤਾਂ ਭੈਣ ਚ ਐਨ ਕਾਲਾ ਹੋ ਜੂ ਕਾਲਾ, ਜਿਹੜੇ ਹਿਸਾਬ ਨਾਲ ਮਸਾਲਾ ਭੁੱਜਦਾ।
ਹਾਂ,
ਮੰਚੂਰੀਅਨ ਨੂੰ ਪਤਾ ਕਿੱਦਾਂ ਭੁੱਜਦੇ ਆ? ਮੰਚੂਰੀਅਨ ਜਿਹੜਾ ਤੜਕਾ ਹੁੰਦਾ ਨਾ, ਉਹਦੇ ਵਿੱਚ ਰਿਫਾਈਂਡ ਪਾ ਕੇ ਉਹਨੂੰ ਫੁੱਲ ਸੇਕ ਕਰਨਾ। ਜਦੋਂ ਚਰ ਚਰ ਕਰਨ ਲੱਗ ਗਿਆ ਨਾ, ਫਿਰ ਉਹਦੇ ਵਿੱਚ ਮਸਾਲਾ ਸਿੱਟ ਦਿੰਦੇ ਆ। ਨਾਲ ਹੀ ਉਹਦੇ ਵਿੱਚ 5 ਮਿੰਟ ਉਹਨੂੰ ਹਿਲਾ ਕੇ ਪਾਣੀ ਪਾਉਂਦੇ ਆ। ਤੇ ਕੀੜੇ ਦਾ ਥੋੜ੍ਹਾ ਜਿਹਾ ਰਹਿਣਾ ਕੁਛ ਨਹੀਂ।
ਠੀਕ ਹੈ।
ਉਹ ਤਾਂ ਜੇ ਉਹਨਾਂ ਦੇ ਪਤੰਗਾਂ ਦਾ ਕੀ ਆ, ਹੁਣ ਜਿਵੇਂ ਮੰਨ ਕੇ ਲਓ ਅਗਾਂਹ ਝੋਨੇ ਦਾ ਟਾਈਮ ਆਉਣਾ, ਉਹ ਤੋਤੇ ਜਿਹੇ ਨਹੀਂ ਉੱਡਦੇ ਹੁੰਦੇ।
ਉਹ ਡਿੱਗ ਰਿਹਾ ਕੋਈ।
ਹਾਂ, ਉਹ ਤਾਂ ਇੱਕ ਦਿਨ ਅਸੀਂ ਉੱਥੇ ਸਮੋਸੇ ਲੈਣ ਗਏ, ਉਹਦੇ ਬਾਹਰ ਕੜਾਹੀ 'ਚ ਤਿੰਨ ਤੋਤੇ ਛੱਡ ਦੇਣੇ ਆ ਗਏ ਸਿੱਖੇ ਵਾਲਾ। ਅਸੀਂ ਕਿਹਾ ਕੱਢਦੇ ਯਾਰ, ਤੂੰ ਸਾਨੂੰ ਸਮੋਸੇ ਪਾ ਦੇ, ਨਾਨ ਵੈਜ ਵੀ ਤਾਂ ਅਸੀਂ ਖਾਂਦੇ ਹੀ ਆ।
ਐਕਚੁਅਲੀ ਭਾਜੀ, ਇੱਕ ਮੇਰੀ ਗੱਲ
ਪਰ ਦੇਖੋ, ਉਹ ਬੰਦਾ ਆਇਆ ਸ਼ਰਾਬ ਪੀ ਕੇ।
ਤੇ ਜਦੋਂ ਫੜਦੇ ਉਹਨੂੰ, ਫੜ ਕੇ ਉਹਦਾ ਮੈਡੀਕਲ ਕਰਾਉਂਦੇ ਉਸ ਵੇਲੇ।
ਪੁਲਿਸ ਨਾਲ ਹੀ ਸੀ। ਮੈਨੂੰ ਤਾਂ ਕਹਿੰਦੇ ਤੂੰ ਦੱਸ ਆ ਜਾ, ਮੈਡੀਕਲ ਅਸੀਂ ਕਹਿ ਦਿੰਦੇ ਆ, ਦਵਾਈ ਸਾਡੀ ਚੱਲਣੀ ਹੈ, ਵੀ ਬੰਦੇ ਮੈਡੀਕਲ ਤਾਂ ਹੁਣ ਵੀ ਹੋ ਜਾਊਗਾ, ਰਾਤ ਦੀ ਸ਼ਰਾਬ ਪੀਤੀ, 24 ਘੰਟੇ ਦਾ ਕੰਮ ਹੁੰਦਾ ਮੈਡੀਕਲ ਦਾ।
ਹਾਂ। ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਮੈਂ ਉਹਨਾਂ ਨੂੰ ਕਿਹਾ, ਦਿਖਾ ਵੀ ਦਿੱਤਾ ਆ।
ਹੂੰ ਹੂੰ।
ਸਿੱਧੂ ਮੇਰਾ ਹਾਰੀ ਆ। ਉਹ ਕਹਿੰਦਾ, ਚਾਵਲਾ ਸਾਹਿਬ, ਆਹ ਗੱਲ ਆ ਕੋਈ ਵੀ ਭੈਣ ਨਾਲ 2 ਵਜੇ ਮੇਰੇ ਕੋਲ ਦਿਹਾੜੀ ਚ ਆਉਂਦੇ ਆ ਉਹ।
ਸਿੱਧੂ ਬੜਾ।
ਸੰਧੂ ਇੰਚਾਰਜ ਆ।
ਕਿੱਥੇ ਬੈਠਦੇ?